ਮંત્રી ਸਰਦਾਰ ਕੁਆਰਟਨ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਆ ਜਿਹੜੇ ਪੰਜਾਬ ਨੂੰ ਨਵੀਆਂ ਬੁਲੰਦੀਆਂ ਤੇ ਲੈ ਕੇ ਜਾ ਰਹੇ ਨੇ ਪੰਜਾਬ ਦੇ ਨੌਜਵਾਨਾਂ ਨੂੰ ਇੱਕ ਚੰਗੀ ਸੇਧ ਇੱਕ ਖੇਡਾਂ ਵਾਲੇ ਪਾਸੇ ਸਪੋਰਟ ਵਾਲੇ ਪਾਸੇ ਜਿਹੜਾ ਲੈ ਕੇ ਜਾ ਰਹੇ ਨੇ ਸੋ ਜਿੱਥੇ ਪੰਜਾਬ ਦੇ ਵਿੱਚ ਪਿਛਲੇ ਦਿਨੀ ਯੁੱਧ ਨਸ਼ਿਆਂ ਵਿਰੁੱਧ ਮੈਮ ਜਿਹੜੀ ਪੰਜਾਬ ਦੇ ਵਿੱਚ ਚੱਲ ਰਹੀ ਆ ਉਸ ਦੇ ਤਹਿਤ ਪੰਜਾਬ ਦੀ ਨੌਜਵਾਨੀ ਨੂੰ ਨਸ਼ਿਆਂ ਵਾਲੇ ਪਾਸੋਂ ਕੱਢ ਕੇ ਖੇਡਾਂ ਵਾਲੇ ਪਾਸੇ ਲਾਉਣ ਲਈ ਖੇਡਾਂ ਨੂੰ ਪਰਫੁੱਲਕ ਕਰਨ ਲਈ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੀ ਜਿਹੜੀ ਪਹਿਲ ਜੋ ਪਿਛਲੇ 3 ਸਾਲ ਤੋਂ ਮੈਂ ਕਹਿ ਸਕਦੀ ਹਾਂ ਕਿ ਸਪੋਰਟਸ ਦੇ ਖੇਤਰ ਦੇ ਵਿੱਚ ਜਿਹੜੀਆਂ ਵੱਡੀਆਂ ਮੱਲਾਂ ਨੇ ਸਰਕਾਰ ਨੇ ਮਾਰੀਆਂ ਨੇ ਚਾਹੇ ਖੇਡ ਆਵਤਨ ਪੰਜਾਬ ਦੀਆਂ ਹੋ ਗਈਆਂ ਚਾਹੇ ਪਿੰਡਾਂ ਦੇ ਵਿੱਚ ਖੇਡ ਕਰੋ ਚਾਹੇ ਪਿੰਡਾਂ ਦੇ ਵਿੱਚ ਖੇਡ ਗਰਾਊਂਡ ਬਣਾਉਣ ਦੀ ਸ਼ੁਰੂਆਤ ਹੋ ਗਈ ਚਾਹੇ ਸਪੋਰਟਸ ਦੇ ਵਿੱਚ ਜਿਹੜੇ ਬੱਚੇ ਮੈਡਲ ਲੈ ਕੇ ਆਉਂਦੇ ਨੇ ਉਹਨਾਂ ਨੂੰ ਜਿਹੜੇ ਇਨਾਮੀ ਰਕਮੀਆਂ ਦੀ ਗੱਲ ਹੋ ਗਈ ਚਾਹੇ ਪੁਰਾਣੀਆਂ ਜਿਹੜੀਆਂ ਖੇਡ ਸਕਾਲਰਸ਼ਿਪਸ ਹੋ ਗਈਆਂ ਉਹਨਾਂ ਨੂੰ ਬਹਾਲ ਕਰਨ ਦੀ ਗੱਲ ਹੋ ਗਈ ਚਾਹੇ ਪਿੰਡਾਂ ਦੇ ਖੇਡ ਗਰਾਊਂਡ ਨੇ ਜਿਹੜੇ ਕਲੱਬ ਨੇ ਜਿਹੜੇ ਉਹਨਾਂ ਨੂੰ ਗਰਾਂਟਾ ਦੇਣ ਦੀ ਗੱਲ ਹੋ ਗਈ ਸੋ ਹਰ ਪਾਸੇ ਜਿਹੜਾ ਸਪੋਰਟਸ ਨੂੰ ਅੱਗੇ ਲੈ ਕੇ ਜਾਣ ਦੇ ਵਿੱਚ ਮੈਂ ਸਮਝਦੀ ਆ ਕਿ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜੋ ਮੀਲ ਪੱਥਰ ਜੋ ਪੰਜਾਬ ਦੇ ਵਿੱਚ ਰੱਖਿਆ ਜੋ ਸਾਬਤ ਕੀਤਾ ਉਹਦੀ ਦੇਣ ਅੱਜ ਉਸ ਲੜੀ ਦੇ ਵਿੱਚ ਅੱਗੇ ਵਧਦੇ ਹੋਏ ਅੱਜ ਸਾਡੇ ਸੰਗਰੂਰ ਹਲਕੇ ਦੇ ਵਿੱਚ ਤਿੰਨ ਸਪੋਰਟਸ ਨਰਤਰੀਆਂ ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਦਿੱਤੀਆਂ ਗਈਆਂ ਨੇ ਜਿਹਦੇ ਲਈ ਮੈਂ ਸਾਰੇ ਇਲਾਕੇ ਦੇ ਵੱਲੋਂ ਸਾਰੇ ਹਲਕੇ ਦੇ ਵੱਲੋਂ ਮੁੱਖ ਮੰਤਰੀ ਸਾਹਿਬ ਦਾ ਜਿੱਥੇ ਧੰਨਵਾਦ ਕਰਦੀ ਆ ਅੱਜ ਸਾਡੇ ਤਿੰਨ ਨਰਤਰੀਆਂ ਜਿਹਦੇ ਵਿੱਚ ਕਰਾਚੋ ਦੇ ਵਿੱਚ ਅਸੀਂ ਇੱਕ ਹੌਕੀ ਦੀ ਜਿਹੜੀ ਜਿਹੜਾ ਕੋਚ ਸਾਡੇ ਕੋਲ ਤਿੰਨ ਕੋਚ ਜਿਹੜੇ ਆ ਚੁੱਕੇ ਨੇ ਤਿੰਨ ਨਫਸਰੀਆਂ ਨੇ ਜਿਹੜੀਆਂ ਸੰਗਰੂਰ ਦੇ ਵਿੱਚ ਜਿਹਦੇ ਵਿੱਚ ਕਰਾਚੋ ਚ ਹੌਕੀ ਕੋਚ ਨੇ ਜਿਹੜੇ ਸਾਡੇ ਜੁਆਇਨ ਕਰ ਰਹੇ ਨੇ ਉਥੇ ਸਾਰਾ ਜਿਹੜਾ ਇਨਫਰਾਸਟ੍ਰਕਚਰ ਆ ਉਹ ਵੀ ਬਣਾ ਕੇ ਦਿੱਤਾ ਜਾਊਗਾ ਤੇ ਨਾਲ ਹੀ ਜਿਹੜੇ ਕੋਚ ਨੇ ਔਰ ਜਦੋਂ ਨਫਸਰੀ ਸਟਾਰਟ ਹੋਗੀ ਉਸ ਤੋਂ ਬਾਅਦ ਜਿਹੜੇ ਬੱਚੇ ਨੇ ਉਹਨਾਂ ਦੀ ਜਿਹੜੀ ਮੀਲ ਆ ਉਹਨਾਂ ਦੀ ਜਿਹੜੀ ਡਾਈਟ ਆ ਉਹ ਵੀ ਸਰਕਾਰ ਜਿਹੜਾ ਟਾਈਮ ਟੂ ਟਾਈਮ ਜਿਹੜਾ ਉਹਨਾਂ ਨੂੰ ਪ੍ਰੋਵਾਈਡ ਕਰਾਉਂਦੀ ਰਹੂਗੀ ਇਸ ਤੋਂ ਬਾਅਦ ਪੁਆਨੀਗੜ ਦੇ ਵਿੱਚ ਜਿਹੜੇ ਸਾਡੇ ਹਾਕੀ ਦੇ ਜਿਹੜੇ ਕੋਚ ਨੇ ਨਾਲ ਖੜੇ ਆ ਇਹਨਾਂ ਨੇ ਪੁਆਨੀਗੜ ਜਿਹੜਾ ਨਰਸਰੀ ਦੇ ਵਿੱਚ ਜਿਹੜਾ ਜੁਆਇਨ ਕਰਨਾ ਸਟੇਡੀਅਮ ਦੇ ਵਿੱਚ ਸੋ ਇਹ ਹਾਕੀ ਦੇ ਲਈ ਪੁਆਨੀਗੜ ਦੇ ਵਿੱਚ ਜਿਹੜਾ ਕੰਮ ਕਰਨਗੇ ਤੇ ਨਾਲ ਹੀ ਜਿਹੜੀ ਇਹਨਾਂ ਦੀ ਗੇਮ ਹੈਗੀ ਆ ਬਾਕਸਿੰਗ ਦੇ ਵਿੱਚ ਜਿਹੜਾ ਸੰਗਰੂਰ ਤੋਂ ਸਾਡੇ ਨਾਲ ਜਿਨ੍ਹਾਂ ਨੇ ਐਜ਼ ਅ ਕੋਚ ਸੰਗਰੂਰ ਦੇ ਵਿੱਚ ਜੁਆਇਨ ਕੀਤਾ ਹੈਗਾ ਸੋ ਇਹ ਸੰਗਰੂਰ ਦੇ ਵਿੱਚ ਜਿਹੜਾ ਸਾਡੇ ਬੱਚਿਆਂ ਨੂੰ ਖੇਡਾਂ ਵਾਲੇ ਪਾਸੇ ਜਿਹੜਾ ਉਹ ਪ੍ਰੇਰਿਤ ਕਰਨਗੇ ਉਹਨਾਂ ਨੂੰ ਸਿਖਾਉਣਗੇ ਟ੍ਰੇਨਿੰਗ ਦੇਣਗੇ ਸਖਲਾਈ ਦੇਣਗੇ ਤੇ ਮੈਂ ਸਮਝਦੀ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਇਲਾਕੇ ਦੇ ਜਿਹੜੇ ਬੱਚੇ ਸੰਗਰੂਰ ਦੇ ਵੈਸੇ ਹੀ ਸਾਡੇ ਬੱਚੇ ਸੰਗਰੂਰ ਦੇ ਸਪੋਰਟਸ ਦੇ ਵਿੱਚ ਅੱਗੇ ਨੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਬੱਚੇ ਇਹ ਜਿਹੜੇ ਉਹ ਮੈਡਲ ਲੈ ਕੇ ਸੰਗਰੂਰ ਦਾ ਨਾਮ ਜਿਹੜਾ ਰੌਸ਼ਨ ਕਰਨਗੇ ਮੁੱਖ ਮੰਤਰੀ ਸਾਹਿਬ ਦਾ ਨਾਮ ਰੌਸ਼ਨ ਕਰਨਗੇ ਆਪਣੇ ਮਾਪਿਆਂ ਦਾ ਨਾਮ ਰੌਸ਼ਨ ਕਰਨਗੇ ਤੇ ਆਪਣੇ ਜਿਹੜੇ ਕੋਚ ਆ ਜਿਹੜੇ ਨਵੇਂ ਸਾਡੇ ਕੋਲ ਜੁਆਇਨ ਕਰੇ ਨੇ ਇਹਨਾਂ ਦਾ ਨਾਮ ਆ ਜਿਹੜਾ ਉਹ ਰੌਸ਼ਨ ਕਰਨਗੇ ਔਰ ਅੱਜ ਸਾਰੀ ਸਮੂਚੀ ਟੀਮ ਦੇ ਨਾਲ ਸਾਡੇ ਨਗਰ ਕੌਂਸਲ ਦੇ ਸਾਰੇ ਐਮ.ਕੇ ਸਹਿਬਾਨ ਪ੍ਰਧਾਨ ਜੀ ਤੇ ਸ਼ਹਿਰ ਦੇ ਵਕ ਵਕ ਬਤਵੰਤੇ ਸੱਜਣ ਉੱਥੇ ਸਾਡੇ ਜਿਹੜੇ ਡੀਐਫਓ ਜਿਹੜੇ ਨਵਦੀਪ ਜੀ ਨਾਲਾਰੇ ਮੌਜੂਦ ਨੇ ਸਾਰੇ ਕੋਚੇਜ਼ ਮੌਜੂਦ ਨੇ ਤੋਂ ਅਸੀਂ ਸਾਰਿਆਂ ਦੇ ਵੱਲੋਂ ਮਹਿਮਾਨਯੋਗ ਮੁੱਖ ਮੰਤਰੀ ਸਰਦਾਰ ਭਗਵਤ ਸਿੰਘ ਮਾਨ ਜੀ ਦਾ ਤਹਿ ਦਿਲੋਂ ਧੰਨਵਾਦ ਕਰਦੀ ਆਂ ਜਿਨ੍ਹਾਂ ਨੇ ਖੇਡਾਂ ਵਾਲੇ ਖੇਤਰ ਦਾ ਗਾਵੇ ਲੋਕਾਂ ਨੂੰ